ਅਕਸਰ ਦੋਸਤੋ ਦੇਖਿਆ ਜਾਂਦਾ ਹੈ ਕਿ ਵਿਆਹ ਦੇ ਵਿੱਚ ਨੱਚਣ ਦਾ ਚਾਅ ਕਿਸ ਨੂੰ ਨਹੀਂ ਹੁੰਦਾ ਹੈ, ਪਰ ਜਦੋਂ ਗੱਲ ਆ ਜਾਏ ਗਰਾਰੀ ਤੇ ਤਾਂ ਫਿਰ ਪੰਜਾਬੀ ਨੱਚ ਨੱਚ ਲੰਬ ਠਾ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਵਿਆਹ ਦੇ ਵਿੱਚ ਰਿਸ਼ਤੇਦਾਰ ਬਹਿ ਗਏ ਚੌਂਕੜੀਆਂ ਮਾਰ ਕੇ ਜਦੋਂ ਮੁੰਡਾ ਕੁੜੀ ਨੇ ਸਟੇਜ ਉੱਪਰ ਚੜ੍ਹ ਕੇ ਕੱਢੀ ਅੱਗ। ਜਿੱਥੇ ਕਿ ਦੋਸਤੋ ਪੰਜਾਬੀ ਵਿਆਹਾਂ ਦੇ ਵਿੱਚ ਬੇਹੱਦ ਮਸਤ ਹੁੰਦੇ ਹਨ, ਜਿੱਥੇ ਕਿ ਵਿਆਹ ਦੇ ਵਿੱਚ ਉਹ ਬੇਹੱਦ ਸੋਹਣਾ ਭੰਗੜਾ ਪਾਉਂਦੇ ਹਨ, ਜਿੱਥੇ ਕਿ ਪੰਜਾਬੀਆਂ ਦੇ ਚਰਚੇ ਵਿਦੇਸ਼ਾਂ ਵਿੱਚ ਵੀ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਪੰਜਾਬੀਆਂ ਨੇ ਨੱਚ ਨੱਚ ਪੱਟੀ ਧਰਤੀ ਤੇ ਰਿਸ਼ਤੇਦਾਰ ਵੀ ਰਹਿ ਗਏ ਹੋਣੇ ਦੇਖਦੇ। ਜਿੱਥੇ ਕਿ ਦੋਸਤੋ ਵਿਆਹ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ ਤੇ ਦੂਜੇ ਪਾਸੇ ਮੁੰਡੇ ਨੇ ਗਲ ਦੇ ਵਿੱਚੋਂ ਕੱਢਿਆ ਪਰਨਾ ਤੇ ਕੁੜੀ ਦੇ ਲੱਕ ਨਾਲ ਪਾਇਆ, ਜਿੱਥੇ ਕਿ ਦੋਸਤੋ ਬੇਹੱਦ ਸੋਹਣਾ ਡਾਂਸ। ਹਰ ਇੱਕ ਬੰਦਾ ਦੇਖ ਕੇ ਬੇਹੱਦ ਹੈਰਾਨ ਹੋ ਗਿਆ ਕਿ ਵਿਆਹ ਦੇ ਵਿੱਚ ਪੰਜਾਬੀ ਇਹੋ ਜਿਹਾ ਵੀ ਭੰਗੜਾ ਪਾ ਲੈਂਦੇ ਹਨ ਤੇ ਆਪਣੇ ਰਿਸ਼ਤੇਦਾਰਾਂ ਦੀ ਭੋਰਾ ਵੀ ਨਹੀਂ ਮੰਨਦੇ ਸੰਗ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿੰਨਾ ਸੋਹਣਾ ਮੁੰਡਾ ਤੇ ਕੁੜੀ ਵੱਲੋਂ ਪਾਇਆ ਜਾ ਰਿਹਾ ਭੰਗੜਾ, ਜਿੱਥੇ ਕਿ ਇਸ ਵੀਡੀਓ ਨੇ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਪੰਜਾਬੀ ਬੇਹੱਦ ਵਾਕਿਆ ਹੀ ਕਮਾਲ ਦਾ ਭੰਗੜਾ ਪਾਉਂਦੇ ਹਨ ਜਦੋਂ ਉਹ ਗਰਾਰੀ ਤੇ ਆ ਜਾਣ। ਤੇ ਤੁਸੀਂ ਇਸ ਬਾਰੇ ਕੀ ਕਹਿਣਾ?